UPSC ਪ੍ਰੀਖਿਆ ਦੇਸ਼ ਦੀ ਸਭ ਤੋਂ ਔਖੀ ਪ੍ਰੀਖਿਆਵਾਂ ਦੇ ਵਿੱਚੋਂ ਇੱਕ ਪ੍ਰੀਖਿਆ ਮੰਨੀ ਜਾਂਦੀ ਹੈ। ਬਹੁਤ ਸਾਰੇ ਉਮੀਦਵਾਰ ਜਿਹੜੇ ਨੇ ਇਸ ਪ੍ਰੀਖਿਆ ਨੂੰ ਪਾਸ ਕਰਨ ਦੇ ਲਈ ਸਾਲੋਂ ਸਾਲ ਲਗਾ ਦਿੰਦੇ ਨੇ, ਫਿਰ ਵੀ ਉਹ ਅਸਫਲ ਰਹਿੰਦੇ ਨੇ। ਪਰ ਬਹੁਤ ਘੱਟ ਅਜਿਹੇ ਉਮੀਦਵਾਰ ਹੁੰਦੇ ਨੇ ਜੋ ਪਹਿਲੇ ਹੀ ਅਟੈਂਪਟ ਦੇ ਵਿੱਚ ਇਸ ਪ੍ਰੀਖਿਆ ਨੂੰ ਪਾਸ ਕਰ ਲੈਂਦੇ ਨੇ ਤੇ ਅਜਿਹੇ ਵੀ ਉਮੀਦਵਾਰ ਹੁੰਦੇ ਨੇ ਜਿਹੜੇ ਕਿ ਬਹੁਤ ਸਾਰੀਆਂ ਮੁਸ਼ਕਿਲਾਂ ਤੋਂ ਬਾਅਦ ਇਸ ਪ੍ਰੀਖਿਆ ਨੂੰ ਪਾਸ ਕਰਦੇ ਨੇ ਤੇ ਜਦੋਂ ਉਹਨਾਂ ਦਾ ਸੰਘਰਸ਼ ਪੂਰਾ ਹੋ ਜਾਂਦਾ ਹੈ, ਕਹਾਣੀ ਹਰ ਕਿਸੇ ਨੂੰ ਜਿਹੜੀ ਹੈ ਉਹ ਮੋਟੀਵੇਟ ਵੀ ਕਰਦੀ ਹੈ। ਅਜਿਹੀ ਹੀ ਕਹਾਣੀ ਹੈ ਵੰਦਨਾ ਦੀ। ਵੰਦਨਾ ਇੱਕ IAS ਅਫਸਰ ਹੈ, ਪਰ ਉਹਨਾਂ ਦੀ ਕਹਾਣੀ ਦੇ ਪਿੱਛੇ ਉਹਨਾਂ ਦਾ ਸੰਘਰਸ਼ ਵੀ ਹੈ ਤੇ ਨਾਲ ਹੀ ਇੱਕ ਅਜਿਹੀ ਮੋਟੀਵੇਸ਼ਨ ਵਾਲੀ ਕਹਾਣੀ ਹੈ ਜਿਹੜਾ ਕਿ ਹਰ ਕਿਸੇ ਨੂੰ ਮੋਟੀਵੇਟ ਵੀ ਕਰਦਾ ਹੈ ਤੇ ਨਾਲ ਹੀ ਉਹਨਾਂ ਦੀ ਕਹਾਣੀ ਸੁਣ ਕੇ ਉਹਨਾਂ ਕੁੜੀਆਂ ਨੂੰ ਵੀ ਇੱਕ ਜਿਹੜੀ ਹੈ ਕਹਿ ਸਕਦੇ ਹਾਂ ਕਿ ਮੋਟੀਵੇਸ਼ਨ ਮਿਲਦੀ ਹੈ UPSC ਦੀ ਤਿਆਰੀ ਦੇ ਲਈ। ਵੰਦਨਾ ਇੱਕ ਅਜਿਹੀ ਲੜਕੀ ਸੀ ਜਿਨ੍ਹਾਂ ਦੇ ਮਾਪੇ ਉਹਨਾਂ ਨੂੰ ਪੜ੍ਹਾਈ ਕਰਨ ਦੇ ਲਈ ਰੋਕਦੇ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਲੜਕੀਆਂ ਦਾ ਘਰ ਤੋਂ ਬਾਹਰ ਨਿਕਲਣਾ ਜਿਹੜਾ ਹੈ ਉਹ ਸਾਡੀ ਇੱਜ਼ਤ ਘਟਾ ਸਕਦਾ ਜਾਂ ਫਿਰ ਕੁਝ ਵੀ, ਸਮਾਜ ਦੇ ਜਿਸ ਤਰੀਕੇ ਦੇ ਨਾਲ ਹਾਲਾਤ ਸੀ, ਇਸ ਕਰਕੇ ਉਹਨਾਂ ਦੇ ਮਾਪਿਆਂ ਦੇ ਵੱਲੋਂ ਉਹਨਾਂ ਦੇ ਭਰਾ ਨੂੰ ਪੜ੍ਹਾਈ ਕਰਨ ਦੇ ਲਈ ਹੋਰ ਪਿੰਡਾਂ ਦੇ ਵਿੱਚ ਭੇਜ ਦਿੰਦੇ ਸੀ, ਪਰ ਵੰਦਨਾ ਨੂੰ ਬਾਹਰ ਭੇਜਿਆ ਨਹੀਂ ਜਾਂਦਾ ਸੀ। ਇਸ ਕਰਕੇ ਇੱਕ ਵਾਰ ਵੰਦਨਾ ਦੇ ਵੱਲੋਂ ਮਾਪਿਆਂ ਦੇ ਨਾਲ ਲੜਾਈ ਕਰਨ ਤੋਂ ਬਾਅਦ ਜਿਹੜੀ ਹੈ ਉਸਨੇ ਜ਼ਿੱਦ ਕੀਤੀ ਕਿ ਉਹ ਵਧੀਆ ਸਕੂਲ ਦੇ ਵਿੱਚ ਪੜ੍ਹਨਾ ਚਾਹੁੰਦੀ ਹੈ ਤੇ ਅਗਲੀ ਪੜ੍ਹਾਈ ਚਾਹੁੰਦੀ ਹੈ ਕਰਨਾ। ਇਸ ਕਰਕੇ ਮਾਪਿਆਂ ਦੀ ਜਿੱਦ ਜਦੋਂ ਉਹਨਾਂ ਨੇ ਕੀਤੀ ਤਾਂ ਮਾਪਿਆਂ ਨੇ ਉਹਨਾਂ ਨੂੰ ਗੁਰੂਕੁਲ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਭੇਜ ਦਿੱਤਾ, ਜਿਸ ਤੋਂ ਬਾਅਦ ਵੰਦਨਾ ਦੇ ਵੱਲੋਂ ਲਾਅ ਕਾਲਜ ਦੇ ਵਿੱਚ ਜਿਹੜੀ ਹੈ ਅੱਗੇ LLB ਕੀਤੀ ਗਈ ਹੈ, ਪਰ ਪਰਿਵਾਰ ਦੇ ਵੱਲੋਂ ਸ਼ਰਤ ਰੱਖੀ ਗਈ ਹੈ ਕਿ ਆਨਲਾਈਨ ਹੀ ਉਹ ਪੜ੍ਹਾਈ ਕਰ ਸਕਦੀ ਹੈ, ਜਿਸ ਤੋਂ ਬਾਅਦ ਉਸਨੇ 12ਵੀਂ ਤੋਂ ਬਾਅਦ ਹੀ LLB ਦੇ ਨਾਲ UPSC ਦੀ ਤਿਆਰੀ ਕੀਤੀ ਤੇ ਬਾਅਦ ਵਿੱਚ IPS ਅਫਸਰ ਬਣੀ ਹੈ। ਇਹ ਕਹਾਣੀ ਜਿਹੜੀ ਹੈ ਵੰਦਨਾ ਦੀ ਹੈ। ਵੰਦਨਾ ਜਦੋਂ UPSC ਦੀ ਤਿਆਰੀ ਕਰ ਰਹੀ ਸੀ ਤਾਂ ਕਈ ਇੰਟਰਵਿਊਜ਼ ਦੇ ਵਿੱਚ ਉਹਨਾਂ ਦੇ ਮਾਤਾ-ਪਿਤਾ ਨੇ ਦੱਸਿਆ ਹੈ ਕਿ ਵੰਦਨਾ ਜਦੋਂ 12-12 ਘੰਟੇ ਪੜ੍ਹਦੀ ਸੀ ਤਾਂ ਜਿਹੜੀ ਹੈ ਕਮਰੇ ਦੇ ਵਿੱਚ ਕੂਲਰ ਹੁੰਦਾ ਸੀ, ਕੂਲਰ ਦੇ ਕਾਰਨ ਜਿਹੜੀ ਹੈ ਉਹਨਾਂ ਨੂੰ ਬਹੁਤ ਜ਼ਿਆਦਾ ਨੀਂਦ ਆਉਂਦੀ ਸੀ। ਇਸ ਕਰਕੇ ਉਹਨਾਂ ਨੇ ਕਮਰੇ ਦੇ ਵਿੱਚ ਕੂਲਰ ਲਗਾਉਣ ਤੋਂ ਮਨਾ ਕਰ ਦਿੱਤਾ ਤਾਂ ਜੋ ਕਿ ਪੱਖੇ ਦੀ ਹਵਾ ਦੇ ਨਾਲ ਉਹਨਾਂ ਨੂੰ ਨੀਂਦ ਘੱਟ ਆਵੇ, ਇਸ ਕਰਕੇ ਪੜ੍ਹਾਈ ਦੇ ਵਿੱਚ ਜਿਹੜੀ ਹੈ ਉਹ ਜ਼ਿਆਦਾ ਕਰ ਸਕੇ। ਇਸ ਕਰਕੇ ਮਾਪਿਆਂ ਨੂੰ ਹਮੇਸ਼ਾ ਹੀ ਉਹ ਕਹਿੰਦੀ ਸੀ ਕਿ ਕਮਰੇ ਦੇ ਵਿੱਚ ਬਹੁਤ ਘੱਟ ਸੁੱਖ ਸੁਵਿਧਾਵਾਂ ਹੋਣ, ਇਸ ਕਰਕੇ ਜਿਹੜਾ ਹੈ ਉਹ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਈ ਕਰ ਸਕਣ। ਉੱਥੇ ਹੀ ਉਹਨਾਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਅਸੀਂ ਖੁਦ ਇਹਦੇ, ਚਾਹੇ ਉਹ ਕਾਲਜ ਦੇ ਪ੍ਰੋਫੈਸਰਸ ਹੋਣ ਜਾਂ ਸਕੂਲ ਦੇ ਟੀਚਰਸ ਹੋਣ, ਕੰਪਲੇਂਟ ਕਰਦੇ ਸੀ ਕਿ ਉਹ ਜਿਹੜਾ ਹੈ ਰਾਤ ਨੂੰ ਸੌਂਦੇ ਨਹੀਂ ਹੈ, ਅਸੀਂ ਇਹਨਾਂ ਨੂੰ ਬਾਰ-ਬਾਰ ਕਹਿੰਦੇ ਹੈ ਕਿ ਸੋ ਜਾਓ, ਤਬੀਅਤ ਖਰਾਬ ਹੋ ਸਕਦੀ ਹੈ। ਪਰ ਵੰਦਨਾ ਦਾ ਕਹਿਣਾ ਸੀ ਕਿ ਉਹ ਕੁਝ ਜ਼ਿੰਦਗੀ ਦੇ ਵਿੱਚ ਕਰਨਾ ਚਾਹੁੰਦੀ ਹੈ, ਇਸ ਕਰਕੇ ਉਹ ਬਹੁਤ ਘੱਟ ਨੀਂਦ ਤੇ ਨਾਲ ਹੀ ਕਮਰਿਆਂ ਦੇ ਵਿੱਚ ਕੂਲਰ ਵੀ ਨਹੀਂ ਲਗਾਉਂਦੀ ਸੀ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ UPSC ਦੀ ਤਿਆਰੀ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੂੰ ਇਹ ਲੱਗਿਆ ਜ਼ਰੂਰ ਸੀ ਕਿ ਸ਼ਾਇਦ ਉਹ ਨਹੀਂ ਕਰ ਸਕਦੀ, ਪਰ ਬਾਅਦ ਵਿੱਚ ਪਹਿਲੇ ਅਟੈਂਪਟ ਦੇ ਵਿੱਚ ਹੀ ਵੰਦਨਾ ਜਿਹੜੀ ਹੈ IAS ਅਫਸਰ ਬਣ ਜਾਂਦੀ ਹੈ ਤੇ 2012 ਦੇ ਵਿੱਚ ਉਹਨਾਂ ਨੇ UPSC ਦਾ ਟੈਸਟ ਕ੍ਰੈਕ ਕੀਤਾ ਹੈ ਤੇ ਬਾਅਦ ਵਿੱਚ ਜਦੋਂ ਉਹਨਾਂ ਨੇ ਮਾਪਿਆਂ ਨੂੰ ਕਰਕੇ ਦਿਖਾਇਆ ਤਾਂ ਉਹਨਾਂ ਦੇ ਪਿਤਾ ਨੇ ਇਹ ਵੀ ਕਿਹਾ ਹੈ ਕਿ ਸ਼ਾਇਦ ਮੇਰਾ ਉਸ ਸਮੇਂ ਫੈਸਲਾ ਬਹੁਤ ਗਲਤ ਹੋ ਜਾਂਦਾ ਜਦੋਂ ਮੈਂ ਆਪਣੀ ਬੇਟੀ ਨੂੰ ਘਰ ਤੋਂ ਬਾਹਰ ਨਾ ਨਿਕਲਣ ਦਿੰਦਾ ਤੇ ਅੱਜ ਮੇਰੀ ਬੇਟੀ ਇਸ ਮੁਕਾਮ ਤੇ ਨਹੀਂ ਪਹੁੰਚਦੀ। ਤੇ ਵੰਦਨਾ ਦੀ ਕਹਾਣੀ ਹਰ ਇੱਕ ਲੜਕੀਆਂ ਨੂੰ ਮੋਟੀਵੇਟ ਵੀ ਕਰਦੀ ਹੈ ਤੇ ਨਾਲ ਹੀ ਵੰਦਨਾ ਇਹ ਵੀ ਕਹਿੰਦੀ ਹੈ ਕਿ ਲੜਕੀਆਂ ਨੂੰ ਵੱਧ ਤੋਂ ਵੱਧ ਪੜ੍ਹਨਾ ਚਾਹੀਦਾ ਹੈ। ਬਹੁਤ ਸਾਰੇ ਅਵਸਰ ਜਿਹੜੇ ਹੈ ਸਰਕਾਰ ਵੀ ਲੜਕੀਆਂ ਨੂੰ ਦਿੰਦੀ ਹੈ, ਪਰ ਕੋਸ਼ਿਸ਼ ਕਰਨ ਵਾਲੇ ਦੀ ਹਾਰ ਨਹੀਂ ਹੁੰਦੀ ਹੈ। ਜੇਕਰ ਵਿਅਕਤੀ ਚਾਹੇ ਤਾਂ ਉਹ ਬਹੁਤ ਕੁਝ ਕਰ ਵੀ ਸਕਦਾ ਹੈ। ਜੇਕਰ ਹਾਲਾਤ ਤੇ ਔਂਕੜਾਂ ਨੂੰ ਦੇਖ ਕੇ ਵਿਅਕਤੀ ਜਿਹੜਾ ਹੈ ਰੁਕ ਜਾਵੇ ਤਾਂ ਸ਼ਾਇਦ ਉਸ ਦੀ ਜਿਹੜਾ ਹੈ ਵਿਕਾਸ ਉੱਥੇ ਹੀ ਰੁਕ ਜਾਂਦਾ ਹੈ। ਵੰਦਨਾ ਵਰਗੇ ਬਹੁਤ ਸਾਰੀ ਕੁੜੀਆਂ ਨੇ ਜਿਹੜੀਆਂ ਕਿ ਅੱਗੇ ਵਧਣਾ ਚਾਹੁੰਦੀਆਂ, ਪਰ ਕਈ ਵਾਰ ਹਾਲਾਤ ਅਜਿਹੇ ਬਣ ਜਾਂਦੇ ਨੇ ਕਿ ਕੁੜੀਆਂ ਜਿਹੜੀਆਂ ਹੈ ਘਰੋਂ ਬਾਹਰ ਨਹੀਂ ਨਿਕਲ ਪਾਉਂਦੀਆਂ, ਪਰ ਕੋਸ਼ਿਸ਼ ਕਰਨ ਦੇ ਨਾਲ ਬਹੁਤ ਕੁਝ ਹੋ ਸਕਦਾ ਹੈ। ਇਸ ਕਰਕੇ ਜੇਕਰ ਵਿਅਕਤੀ ਚਾਹੇ ਤਾਂ ਹਰ ਕੁਝ ਕਰ ਸਕਦਾ ਹੈ। ਬਹੁਤ ਸਾਰੀ ਲੜਕੀਆਂ ਨੇ, ਬਹੁਤ ਸਾਰੇ ਲੋਕ ਨੇ UPSC ਦੀ ਤਿਆਰੀ ਕਰਦੇ ਨੇ, ਪਰ ਬਹੁਤ ਹੀ ਘੱਟ ਲੋਕ ਜਿਹੜੇ ਨੇ ਅਫਸਰ ਬਣ ਪਾਉਂਦੇ ਨੇ। ਬਹੁਤ ਅਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਹੁੰਦੀਆਂ ਨੇ, ਵਿੱਤੀ ਮੁਸ਼ਕਿਲਾਂ, ਫੀਸ ਨਹੀਂ ਦੇ ਪਾਉਂਦੇ ਨੇ, ਕੋਚਿੰਗ ਨਹੀਂ ਲੈ ਪਾਉਂਦੇ ਨੇ, ਪਰ ਅਜਿਹੇ ਵੀ ਨੌਜਵਾਨ ਹੁੰਦੇ ਨੇ ਜਿਹੜੇ ਕਿ 12 ਤੋਂ 13 13, 14 14 ਘੰਟੇ ਪੜ੍ਹ ਕੇ ਜਿਹੜੇ ਨੇ ਟੈਸਟ ਕ੍ਰੈਕ ਕਰਦੇ ਨੇ ਪਹਿਲੇ ਅਟੈਂਪਟ ਦੇ ਵਿੱਚ ਤੇ ਲੋਕਾਂ ਦੇ ਲਈ ਜਿਹੜੀ ਹੈ ਕਹਾਣੀਆਂ ਬਣ ਜਾਂਦੇ ਨੇ ਤੇ ਮੋਟੀਵੇਟ ਕਰਦੇ ਨੇ। ਅਜਿਹੀ ਕਹਾਣੀ ਇੱਕ ਵੰਦਨਾ ਦੀ ਹੈ ਜਿਸਨੇ ਅੱਜ ਅਫਸਰ ਬਣ ਕੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ। ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।